ਅਕਸਰ ਅਸੀਂ ਖਬਰਾਂ ਦੇ ਵਿੱਚ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਢੋਂਗੀ ਬਾਬੇ ਭੋਲੇ ਭਾਲੇ ਮਾਸੂਮ ਲੋਕਾਂ ਨੂੰ ਠੱਗਦੇ ਨੇ, ਕਿਸ ਤਰੀਕੇ ਦੇ ਨਾਲ ਇਹ ਆਪਣੇ ਜਾਲ ਦੇ ਵਿੱਚ ਫਸਾਉਂਦੇ ਨੇ। ਇੰਨਾ ਹੀ ਨਹੀਂ, ਆਪਣੇ ਜਾਲ 'ਚ ਫਸਾ ਕੇ ਲੋਕਾਂ ਕੋਲੋਂ ਗਹਿਣੇ ਤਾਂ ਪੈਸੇ ਲੈ ਕੇ ਵੀ ਫਰਾਰ ਹੋ ਜਾਂਦੇ ਨੇ। ਪਰ ਅਸੀਂ ਇਹਨਾਂ ਘਟਨਾਵਾਂ ਤੋਂ ਸਿੱਖਦੇ ਨਹੀਂ ਹਾਂ। ਸਾਨੂੰ ਪਤਾ ਵੀ ਹੈ ਕਿ ਜ਼ਿਆਦਾਤਰ ਬਾਬੇ ਢੋਂਗੀ ਹੁੰਦੇ ਨੇ, ਇਹ ਲੋਕਾਂ ਦੀ ਭਲਾਈ ਦੇ ਲਈ ਨਹੀਂ ਬਲਕਿ ਲੋਕਾਂ ਨੂੰ ਠੱਗਣ ਦੇ ਲਈ ਘੁੰਮਦੇ ਨੇ। ਪਰ ਅਜਿਹੀ ਤਸਵੀਰ ਇੱਕ ਹੋਰ ਸਾਹਮਣੇ ਆਈ ਹੈ ਜੋ ਕਿ ਫਿਰੋਜ਼ਪੁਰ ਤੋਂ ਹੈ। ਦਰਅਸਲ ਇਹ ਪੂਰਾ ਮਾਮਲਾ ਕੀ ਹੈ, ਤੁਹਾਨੂੰ ਦੱਸਦੇ ਹਾਂ। ਜਿਸ ਮਹਿਲਾ ਦੀਆਂ ਤੁਸੀਂ ਤਸਵੀਰਾਂ ਹੁਣ ਦੇਖ ਰਹੇ ਹੋ, ਇਹ ਮਹਿਲਾ ਬ੍ਰੈਡ ਲੈਣ ਦੇ ਲਈ ਦੁਕਾਨ ਤੇ ਜਾਂਦੀ ਹੈ। ਉਸੇ ਦੌਰਾਨ ਹੀ ਇੱਕ ਸ਼ਖਸ ਤੇ ਇੱਕ ਮਹਿਲਾ ਆਉਂਦੀ ਹੈ ਤੇ ਮਹਿਲਾ ਇਸ ਦੂਜੀ ਮਹਿਲਾ ਨੂੰ ਕਹਿੰਦੀ ਹੈ ਕਿ ਇਹ ਬਾਬਾ ਬਹੁਤ ਹੀ ਕਰਨੀ ਵਾਲਾ ਹੈ, ਜੇਕਰ ਇਸ ਤੁਸੀਂ ਬਾਬੇ ਦਾ ਆਸ਼ੀਰਵਾਦ ਲੈ ਲਿਆ ਤੇ ਤੁਹਾਡੇ ਘਰ ਦੇ ਵਿੱਚ ਵੀ ਲਹਿਰਾਂ ਬਹਿਰਾਂ ਹੋ ਜਾਣਗੀਆਂ। ਇਹ ਗੱਲਾਂ ਦੇ ਵਿੱਚ ਆ ਕੇ ਮਹਿਲਾ ਜਿਹੜੀ ਹੈ ਉਹ ਬਾਬੇ ਦੇ ਨਾਲ ਤੇ ਬਾਬੇ ਦੇ ਨਾਲ ਜਿਹੜੀ ਮਹਿਲਾ ਆਈ ਹੁੰਦੀ ਹੈ ਉਸ ਦੇ ਨਾਲ ਤੁਰ ਪੈਂਦੀ ਹੈ। ਆਪਣੇ ਜਾਲ ਦੇ ਵਿੱਚ ਫਸਾਉਣ ਦੇ ਲਈ ਇਹ ਬਾਬਾ ਉਸ ਤੋਂ ਉਸਦੇ ਗਹਿਣੇ ਵੀ ਲਹਾ ਲੈਂਦਾ ਤੇ ਉਸਦੇ ਪੈਸੇ ਵੀ ਲੈ ਲੈਂਦਾ। ਜਾਲ 'ਚ ਫਸਾਉਂਦੇ ਹੋਏ ਜਦ ਤੱਕ ਇਸ ਮਹਿਲਾ ਨੂੰ ਪਤਾ ਲੱਗਦਾ ਹੈ ਕਿ ਇਸ ਦੇ ਨਾਲ ਠੱਗੀ ਹੋ ਜਾਂਦੀ ਹੈ, ਪਰ ਉਸ ਵੇਲੇ ਵੇਲਾ ਨਿਕਲ ਗਿਆ ਹੁੰਦਾ ਹੈ। ਉਹ ਸ਼ਾਤਰ ਮਹਿਲਾ ਤੇ ਢੋਂਗੀ ਬਾਬਾ ਫਰਾਰ ਹੋ ਚੁੱਕੇ ਹੁੰਦੇ ਨੇ। ਇਹ ਪੂਰੀ ਘਟਨਾ ਕਿੰਜ ਵਾਪਰੀ ਹੈ, ਇੱਕ ਵਾਰ ਤੁਹਾਨੂੰ ਇਸ ਮਹਿਲਾ ਦੀ ਜ਼ੁਬਾਨੀ ਵੀ ਸੁਣਾਉਂਦੇ ਹਾਂ।
ਬ੍ਰੈਡ ਲੈਣ ਆਏ ਸੀ ਰਾਜੂ ਕੋਲੋਂ।
ਬ੍ਰੈਡ ਲੈਣੇ?
ਹਾਂਜੀ।
ਦਿਨ ਦਿਹਾੜੇ?
12:30 ਵਜੇ ਦਾ ਟਾਈਮ ਸੀ, 12:30 ਦਾ।
ਤੇ ਕੀ ਗੱਲਬਾਤ ਹੋਈ?
ਬਸ ਉਹਨੇ ਜਨਾਨੀ ਨੇ ਮੈਨੂੰ ਕਿਹਾ, ਉਹ ਬੰਦਾ ਇੱਕ ਆਇਆ, ਮੈਨੂੰ ਐਡਰੈਸ ਪੁੱਛਦਾ ਸੀਗਾ ਵੀ ਇਹ ਖੇਤਰ ਪਤਾ ਕਿੱਥੇ ਹੈ। ਮੈਂ ਕਿਹਾ ਵੀ ਇੱਧਰਲੇ ਪਾਸੇ ਹੈਗਾ। ਉਹਦੇ ਜਨਾਨੀ ਇੱਕ ਆ ਗਈ, ਕਹਿੰਦੀ ਬਾਬਾ ਬੜਾ ਪਹੁੰਚਿਆ ਆਇਆ, ਤੁਹਾਨੂੰ ਆਸ਼ੀਰਵਾਦ ਦਿੱਤਾ ਤੇ ਬਹੁਤ ਕੁਛ, ਬਹੁਤ ਸ਼ਾਂਤ, ਸੁੱਖ ਸ਼ਾਂਤੀ ਘਰ 'ਚ ਰਹਿੰਦੀ ਹੈ ਤੇ ਆਪ ਤੁਸੀਂ ਤੈਨੂੰ ਕੱਪੜਾ ਦੇਣਗੇ, ਕੱਪੜਾ ਲੈ ਲਈ। ਤੇ ਮੈਂ ਉਹਦੀ ਗੱਲ 'ਚ ਆ ਕੇ ਮੈਂ ਕਿਹਾ ਤੁਹਾਡੇ ਕੋਲ ਕੋਈ ਹੋਏਗਾ ਕੋਈ। ਉਹਨੇ ਨੂੰ ਮੈਨੂੰ ਉੱਧਰ ਲੈ ਗਿਆ ਪਰੇ ਉਹ ਲੀਜ਼ਾ ਹੋਟਲ ਕੋਲੇ, ਲੀਜ਼ਾ ਹੋਟਲ ਦੇ ਬਾਹਰ ਬੰਨੇ ਤੇ। ਕਹਿੰਦਾ ਉੱਥੇ ਪਾਸੇ ਤੇ ਹੋ ਕੇ ਤੁਹਾਨੂੰ ਮੈਂ ਆਸ਼ੀਰਵਾਦ ਦੇਣਾ, ਕੱਪੜਾ ਦੇਵਾਂਗਾ, ਕੱਪੜੇ ਤੇ ਆਪਣਾ ਸਮਾਨ ਲਪੇਟ ਲਓ, ਪੈਸੇ ਵੀ ਜਿਹੜੇ ਉਹ ਵੀ ਪਾ ਲਓ ਵਿੱਚ। ਮੈਂ ਪੈਸੇ ਤਾਂ ਪਾਏ ਨਹੀਂ ਗੇ, 20 ਰੁਪਏ ਪਾਏ ਸੀਗੇ ਤੇ ਬਾਕੀ ਉਹ ਸਮਾਨ ਮੇਰਾ ਕਹਿੰਦਾ ਤੂੰ ਆਪਦਾ ਕੱਪੜੇ ਲਾ ਲਓ, ਮੈਂ ਤਾਂ ਤੂੰ ਬੰਨ ਕੇ ਮੰਦਰ 'ਚ ਰੱਖਦਾ ਜੀ।
ਤੁਸੀਂ ਗਲ 'ਚ ਪਾਇਆ ਸੀ ਕਿਸ ਤਰ੍ਹਾਂ?
ਕੀ ਚੂੜੀ ਹੱਥ 'ਚ ਪਾਈ ਸੀ ਮੈਂ।
ਨਹੀਂ, ਜਿਹੜਾ ਲੈ ਕੇ ਗਿਆ ਸੋਨਾ ਸੀਗਾ?
ਸੋਨਾ ਸੀ ਜੀ।
ਕਿੰਨਾ ਸੋਨਾ ਸੀ?
27 ਗ੍ਰਾਮ ਸੀ ਟੋਟਲ ਸੋਨਾ, 20 ਗ੍ਰਾਮ ਦੀਆਂ ਚੂੜੀ ਸੀ, ਪੂਰੀ ਇੱਕ ਚੂੜੀ ਸੀ ਕੜੇ ਵਾਂਗੂ ਸੀ ਤੇ ਇੱਕ ਸੀਗਾ ਮੁੰਦਰੀ ਸੀ ਮੇਰੀ, ਨਾਂ ਲਿਖਿਆ ਮੇਰਾ ਉੱਤੇ।
ਲਪੇਟਿਆ ਹੋਇਆ ਸੀਗਾ?
ਸੀ। ਉਹਨੇ ਰੁਮਾਲ ਦਿੱਤਾ, ਆਪਣਾ ਕੱਪੜਾ ਦਿੱਤਾ, ਇਹਦੇ 'ਚ ਲਪੇਟ ਲਾ।
ਲਪੇਟਣ ਵਾਸਤੇ?
ਹਾਂ।
ਇਹਦੇ ਲਪੇਟ ਕੇ ਰੱਖ।
ਇਹ ਲਪੇਟ ਕੇ ਰੱਖ ਦੇ, ਮੈਂ ਮੰਤਰ ਪੜ੍ਹਨਾ, ਇਹ ਘਰੇ ਜਾ ਕੇ ਰੱਖ ਦੇ, ਘਰ ਸੁੱਖ ਸ਼ਾਂਤੀ ਰਹੇਗੀ, ਘਰ ਜਾ ਕੇ ਪਾ ਲਿਆ ਜੀ।
ਅੱਛਾ।
ਵੀ ਉਹ ਜਨਾਨੀ ਨੇ ਤੁਹਾਡੇ ਕਿਸ ਤਰ੍ਹਾਂ ਲਾਲਚ ਲਾਈ ਰੱਖਿਆ?
ਜਨਾਨੀ ਇਸ ਤਰ੍ਹਾਂ ਲਾਲਚ ਲਾਈ ਰੱਖਿਆ, ਤੈਨੂੰ ਕਹਿੰਦੇ ਬਹੁਤ ਪਹੁੰਚਿਆ ਸੰਤ ਤੇ ਕਿੱਥੇ ਮਿਲਦੇ ਨੇ, ਮੈਂ ਤਾਂ ਆਪ ਲੈਣਾ ਆਸ਼ੀਰਵਾਦ, ਚਲੋ ਆਪਾਂ ਇਕੱਠੇ ਲੈਣੇ ਚੱਲ ਕੇ ਆਸ਼ੀਰਵਾਦ।
ਕਿੰਨੀ ਦੇਰ ਗੱਲਬਾਤ ਕਰਦੀ ਰਹੀ ਉਹ?
15 ਮਿੰਟ ਕਰਦੀ ਰਹੀ ਗੱਲਬਾਤ, ਲਾਲਚ ਲਾਈ ਰੱਖਿਆ ਮੈਨੂੰ।
15 ਮਿੰਟ ਲਾਲਚ ਲਾਈ ਰੱਖਿਆ ਕਿਸ ਤਰ੍ਹਾਂ ਲਾਲਚ?
ਉਹਨੇ ਦੇ ਵਿੱਚ ਬੰਦਾ ਆ ਲੰਘੀ ਗਿਆ, ਆਈ ਆ, ਮੈਨੂੰ ਨਹੀਂ ਪਤਾ। ਕਹਿੰਦੇ ਉਹ ਬਾਬਾ ਜੀ ਫੇਰ ਆ ਗਏ ਨੇ ਕਹਿੰਦੀ।
ਅੱਛਾ ਅੱਛਾ, ਕਿ ਬਾਬੇ ਦਾ ਆਸ਼ੀਰਵਾਦ ਲਓ ਤੁਸੀਂ ਕਹਿੰਦੇ।
ਆਹ ਆਹ ਕਹਿੰਦੇ ਸੁੱਖ ਸ਼ਾਂਤੀ ਰਹਿੰਦੀ ਹੈ ਫਲਾਣਾ। ਮੈਂ ਕਿਹਾ ਸਾਨੂੰ ਸੁੱਖ ਸ਼ਾਂਤੀ, ਸਾਨੂੰ ਕਿਹੜੀ ਕਮੀ ਕਿਸੇ ਚੀਜ਼ ਦੀ।
ਇਹਦੀ ਜਿਹੜੀ ਤੁਹਾਡੀ ਕਿੰਨੀ ਕੀਮਤ ਸੀਗੀ ਜਿਹੜਾ ਲੈ ਕੇ ਗਿਆ ਹੈ?
ਹਿਸਾਬ ਨਾਲ 27 ਗ੍ਰਾਮ ਸੋਨਾ ਸੀ, 70,000 ਰੁਪਇਆ ਹੋਇਆ 10 ਗ੍ਰਾਮ ਦਾ।
70,000 ਰੁਪਏ ਦਾ। ਕੋਈ ਪੈਸੇ ਵੀ ਸੀਗੇ?
ਤਾਂ ਨਹੀਂ, ਪੈਸੇ ਨਹੀਂ ਸੀ, ਪੈਸੇ 20 ਰੁਪਈਏ ਸੀ, 20 ਰੁਪਏ ਨੇ ਪਵਾਏ ਸੀ, 20 ਕੁ ਰੁਪਈਏ ਦੇ ਕਹਿੰਦੇ ਇਹਦੇ ਪੈਸੇ ਵੀ ਪਾਉਂਦਾ, 20 ਕੁ ਰੁਪਏ ਕਹਿੰਦੇ ਵੀ ਪਾਤੇ।
ਉਹ ਦਿਨ ਦਿਹਾੜੇ ਤੁਹਾਨੂੰ ਬੇਵਕੂਫ ਬਣਾ ਗਿਆ ਉਹ।
ਬੇਵਕੂਫ ਬਣਾ।
ਹੁਣ ਕੀ ਮੰਗ ਹੈ ਤੁਹਾਡੀ ਇਹੋ ਜਿਹੇ?
ਇਹੀ ਮੰਗ ਹੈ ਵੀ ਮੇਰੀ ਚੀਜ਼ਾਂ ਮੈਨੂੰ ਵਾਪਸ ਮਿਲਣੀਆਂ ਚਾਹੀਦੀਆਂ, ਬੰਦੇ ਫੜਚਣੇ ਚਾਹੀਦੇ ਆ।
ਕਾਰਵਾਈ ਹੋਣੀ ਚਾਹੀਦੀ।
ਹਾਂਜੀ।
ਔਰਤ ਪਹਿਲਾਂ ਵੇਖੀ ਸੀ?
ਔਰ ਕਦੇ ਨਹੀਂ ਵੇਖੀ ਉਹ ਤਾਂ ਆਉਣ ਜਾਣ ਲੰਘੀ ਜਾਂਦੀ ਜਾਈ ਨੇ ਕਿਹਾ ਨਾ ਧਿਆਨ ਕਦੇ ਕੋਈ।
ਤੁਹਾਡੇ ਤਾਂ ਗੱਲਾਂ ਮਾਰਦੀ ਕੁੜੀ ਆ ਵੀ ਪਛਾਣਦੇ ਹੋਗੇ ਮਾੜਾ ਮੋਟਾ।
ਹਾਂ, ਮੈਂ ਪਛਾਣ ਲਾਂ, ਉਸੇ ਵੇਲੇ ਪਛਾਣ ਲਾਂਗੇ, ਬੰਦੇ ਨੂੰ ਪਛਾਣ ਲਾਂਗਾ, ਉਹਨੂੰ ਪਛਾਣ ਲਾਂਗੇ, ਮੇਰੇ ਸਾਹਮਣੇ ਆ ਜਾਣਾ।
ਹੂੰ ਹੂੰ ਪਹਿਲਾਂ ਕਦੇ ਨਹੀਂ ਵੇਖੀ ਇੱਥੇ ਕਦੇ?
ਨਾ ਜੀ, ਨਹੀਂ ਜੀ।
ਆ ਮੇਰੇ ਕੋਲ ਸਮਾਨ ਲੈਣ ਆਇਆ ਸੀ, ਬ੍ਰੈਡ ਵਗੈਰਾ ਲੈਣ ਆਇਆ ਸੀ, ਪਰ ਇਹਨਾਂ ਨੂੰ ਕਿਸੇ ਲੇਡੀਜ਼ ਨੇ ਪਹਿਲਾਂ ਹੀ ਰੋਕ ਲਿਆ।
ਹਾਂ,
ਉਹ ਬੈਠੇ ਬੈਠੇ ਗੱਲਾਂ ਮਾਰਨ ਲੱਗ ਪਏ ਇਹਨਾਂ ਨਾਲ। ਮੈਨੂੰ ਲੱਗਿਆ ਕੋਈ ਇਹਨਾਂ ਦੇ ਰਿਲੇਟਿਵ ਨੇ, ਜਾਣ ਪਛਾਣ ਦੇ ਨੇ। 15-20 ਮਿੰਟ ਆਂਟੀ ਗੱਲਾਂ ਮਾਰੀ ਆ। ਉੱਥੋਂ ਕੋਈ ਬੰਦਾ ਆਇਆ ਬਾਬਾ ਬਣ ਕੇ, ਉਹਨੇ ਆਂਟੀ ਨੂੰ ਆਸ਼ੀਰਵਾਦ ਦਿੱਤਾ। ਆਂਟੀ ਉਸ ਤੋਂ ਬਾਅਦ ਬਿਲਕੁਲ ਯਾਨੀ ਸੁੰਨ ਹੀ ਹੋ ਗਏ। ਆਂਟੀ ਨੇ ਸਾਰਾ ਸੋਨਾ ਲਾ ਕੇ ਫੜਾਤਾ ਉਹਨਾਂ ਦਾ, ਚੌਂਕ 'ਚ ਫੜਾਇਆ, ਮੇਰੀ ਦੁਕਾਨ ਅੱਗੇ ਨਹੀਂ ਫੜਾਇਆ। ਫਿਰ ਉਸ ਤੋਂ ਬਾਅਦ ਆਂਟੀ ਰੌਲਾ ਪਾਤਾ ਵੀ ਮੇਰਾ ਲੁੱਟੇ ਗਏ, ਲੁੱਟੇ ਗਏ। ਬਾਅਦ 'ਚ ਪਤਾ ਚੱਲਿਆ ਵੀ ਆਂਟੀ ਦਾ ਸੋਨਾ ਲਾ ਕੇ ਲੈ ਗਿਆ ਸਰ।
ਉਹ ਬੰਦੇ ਬੇਵਕੂਫ ਬਣਾ ਕੇ ਦਿਨ ਦਿਹਾੜੇ।
ਬੰਦੇ ਬੇਵਕੂਫ ਬਣਾ ਗਏ ਨੇ।
ਇੱਕ ਔਰਤ ਪਹਿਲਾਂ ਲਾਲਚ ਲਾਈ ਰੱਖਿਆ ਉਹਨਾਂ
ਇੱਕ ਔਰਤ ਸੀ, ਨਾਲ ਦੋ ਬੰਦੇ ਸੀ, ਇੱਕ ਸਰਦਾਰ ਸੀ, ਇੱਕ ਬਜ਼ੁਰਗ ਸੀ ਕੋਈ 60-65 ਸਾਲ ਦਾ ਹੋਣਾ।
ਬਾਬਾ ਬਣ ਕੇ ਇਹ ਕੰਮ ਕੀਤਾ।
ਬਾਬਾ ਬਣ ਕੇ ਆਇਆ ਜੀ। ਹਾਂਜੀ,
ਹੁਣ ਔਰਤ ਨੂੰ ਇਨਸਾਫ ਮਿਲਣਾ ਚਾਹੀਦਾ ਇਹੋ ਜਿਹੇ ਦਿਨ ਦਿਹਾੜੇ।
ਹਾਂ, ਬਿਲਕੁਲ ਬਿਲਕੁਲ। ਯਾਨੀ 3 ਕੁ ਲੱਖ ਦਾ ਨੁਕਸਾਨ ਹੋਇਆ ਹੈ। ਥਾਣੇ ਰਿਪੋਰਟ ਲਿਖਾਤੀ ਇਹਨਾਂ ਨੇ। ਹੁਣ ਪੁਲਿਸ ਵੇਖੋ ਕੀ ਕਾਰਵਾਈ ਕਰਦੀ ਹੈ। ਫਿਰੋਜ਼ਪੁਰ ਦਾ ਬਹੁਤ ਬੁਰਾ ਹਾਲ ਹੈ ਆਪਣੇ ਦਾ, ਲੁੱਟਾਂ ਖੋਹਾਂ, ਚੋਰੀਆਂ ਡਕੈਤੀਆਂ ਆਮ ਹੋ ਗਈਆਂ ਨੇ।
ਹੁਣ ਨਵੇਂ ਤਰੀਕੇ ਹੋ ਗਏ ਨੇ, ਹੁਣ ਨਵੇਂ ਤਰੀਕੇ ਆ ਗਏ ਨੇ ਲੋਕਾਂ ਨੂੰ।
ਪ੍ਰਸ਼ਾਸਨ ਆਪਣਾ ਸੁੱਤਾ ਹੀ ਪਿਆ ਸਮਝ ਲਓ। ਹਾਂ, ਨਵੇਂ ਤਰੀਕੇ ਆ ਗਏ ਨੇ। ਜੇ ਮੀਡੀਆ ਨਾ ਹੋਵੇ ਤੇ ਬੇੜਾ ਗਰਕ ਹੋ ਜਾਏ, ਪਤਾ ਨਹੀਂ ਚੱਲੇ ਵੀ ਕਿਹਦੇ ਨਾਲ ਕੀ ਠੱਗੀ ਹੋ ਰਹੀ ਹੈ। ਮੈਂ ਕਹਿੰਦਾ ਵੀ ਕੋਈ ਠੱਲ ਪੈਣੀ ਚਾਹੀਦੀ ਹੈ। ਪੁਲਿਸ ਚਾਹਵੇ ਤਾਂ ਕੀ ਨਹੀਂ ਕਰ ਸਕਦੀ। ਵੀ ਆਮ ਨੋਰਮਲ ਗੱਲ ਹੋ ਗਈਆਂ ਨੇ ਜਿਹੜੇ ਲੁੱਟਾਂ ਖੋਹਾਂ ਅੱਜ ਕੱਲ੍ਹ।
ਪਰ ਕਿਤੇ ਨਾ ਕਿਤੇ ਇਹ ਗੱਲ ਜ਼ਰੂਰ ਸੋਚਣ ਵਾਲੀ ਹੈ ਤੇ ਗੌਰ ਕਰਨ ਵਾਲੀ ਹੈ ਕਿ ਜੇਕਰ ਸਾਨੂੰ ਪਤਾ ਹੈ ਕਿ ਅੱਗੇ ਖੂਹ ਹੈ ਤੇ ਉਸ ਦੇ ਵਿੱਚ ਛਾਲ ਮਾਰਨੀ ਸਾਡੀ ਬੇਵਕੂਫੀ ਹੈ ਤੇ ਸਾਨੂੰ ਅਕਸਰ ਹੀ ਇਸ ਤਰੀਕੇ ਦੀਆਂ ਘਟਨਾਵਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਤੇ ਸਾਨੂੰ ਸਤਰਕ ਰਹਿਣਾ ਚਾਹੀਦਾ ਹੈ ਕਿ ਜੋ ਕੁਝ ਹੈ ਸਾਡੇ ਕੋਲ, ਸਾਨੂੰ ਉਸ ਦੇ ਵਿੱਚ ਹੀ ਸਬਰ ਹੋਣਾ ਚਾਹੀਦਾ ਹੈ। ਅਜਿਹੀਆਂ ਘਟਨਾਵਾਂ ਤੋਂ ਜਿੰਨਾ ਹੋ ਸਕੇ ਉਨਾ ਹੀ ਬਚਣਾ ਚਾਹੀਦਾ ਹੈ।